ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਮੌਸਮ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਕਈ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਦੱਖਣੀ ਕਿਊਬੈਕ ਨੂੰ ਜਿੱਥੇ ਉੱਚ ਤਾਪਮਾਨ ਦਾ ਸਾਹਮਣਾ ਕਰਨਾ ਪਵੇਗਾ, ਤਾਂ ਉੱਥੇ ਮੈਨੀਟੋਬਾ ਦੇ ਵਿੱਚ ਵੀ ਤੇਜ਼ ਗਰਮੀ ਦਾ ਅਨੁਭਵ ਹੋਏਗਾ। ਉੱਤਰੀ ਓਂਟਾਰੀਓ ਤੇਜ਼ ਗਰਮ ਹਵਾਵਾਂ ਦੇ ਨਾਲ ਤੂਫਾਨ ਦਾ ਵੀ ਕਹਿਰ ਹੋ ਸਕਦਾ ਹੈ। ਇੰਨਾ ਹੀ ਨਹੀਂ, ਜੰਗਲੀ ਅੱਗ ਦਾ ਧੂੰਆਂ ਕਈ ਖੇਤਰਾਂ ਨੂੰ ਢੱਕਦਾ ਰਹਿੰਦਾ ਹੈ, ਕਿਉਂਕਿ ਪ੍ਰਭਾਵਿਤ ਖੇਤਰਾਂ ਦੇ ਵਿੱਚ ਹਵਾ ਦੀ ਗੁਣਵੱਤਾ ਖਤਰਨਾਕ ਹੈ, ਜਿਸ ਕਾਰਨ ਅਧਿਕਾਰੀਆਂ ਵੱਲੋਂ ਨਿਵਾਸੀਆਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕਰ ਰਹੇ ਨੇ। ਇਸ ਹਫ਼ਤੇ ਦੇ ਅੰਤ ਵਿੱਚ ਲੱਖਾਂ ਕੈਨੇਡੀਅਨ ਮੌਸਮ ਸੰਬੰਧੀ ਚੇਤਾਵਨੀਆਂ ਦੇ ਅਧੀਨ ਨੇ, ਕਿਉਂਕਿ ਦੇਸ਼ ਖਤਰਨਾਕ ਗਰਮੀ, ਤੇਜ਼ ਗਰਜ ਅਤੇ ਜੰਗਲ ਦੀ ਅੱਗ ਦੇ ਧੂੰਏਂ ਦੇ ਇੱਕ ਅਸਧਾਰਨ ਮਿਸ਼ਰਣ ਦਾ ਸਾਹਮਣਾ ਕਰ ਰਿਹਾ ਹੈ, ਜਿਸ ਦੇ ਨਾਲ ਸਿਹਤ ਅਤੇ ਸੁਰੱਖਿਆ ਖਤਰਿਆਂ ਦਾ ਇੱਕ ਤੂਫਾਨ ਪੈਦਾ ਹੋ ਰਿਹਾ ਹੈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਦੱਖਣੀ ਕਿਊਬੈਕ ਦੇ ਵਿੱਚ ਐਤਵਾਰ ਤੋਂ ਦਿਨ ਦਾ ਤਾਪਮਾਨ 30 ਡਿਗਰੀ ਸੈਲਸੀਅਸ ਤੋਂ ਉੱਤੇ ਰਹੇਗਾ, ਜਿਸ ਦੇ ਵਿੱਚ ਨਮੀ ਦੇ ਮੁੱਲ ਜਿੰਨਾ ਗਰਮ ਮਹਿਸੂਸ ਹੁੰਦਾ ਹੈ, ਲਗਭਗ 40 ਤੱਕ ਵੱਧ ਜਾਣਗੇ। ਰਾਤ ਨੂੰ ਵੀ ਤਾਪਮਾਨ 20 ਡਿਗਰੀ ਸੈਲਸੀਅਸ ਤੋਂ ਉੱਤੇ ਰਹਿਣ ਦੀ ਉਮੀਦ ਜਤਾਈ ਜਾ ਰਹੀ ਹੈ, ਜਿਸ ਦੇ ਨਾਲ ਨਿਵਾਸੀਆਂ ਦੇ ਲਈ ਥੋੜ੍ਹੀ ਰਾਹਤ ਮਿਲੇਗੀ। ਸਲਾਹ ਚੇਤਾਵਨੀ ਦਿੰਦੀ ਹੈ ਕਿ ਇਹ ਰਾਤ ਨੂੰ ਖਾਸ ਤੌਰ ਉੱਤੇ ਬੇਆਰਾਮ ਹੋਵੇਗਾ। ਇੰਨਾ ਹੀ ਨਹੀਂ, ਦੱਖਣੀ ਮੈਨੀਟੋਬਾ ਦੇ ਵਿੱਚ ਗਰਮੀ ਸਿਖਰ ਤੇ ਰਹੇਗੀ, ਜਿਸ ਦੇ ਨਾਲ ਰਾਤ ਭਰ ਠੰਡ ਤੋਂ ਕੁਝ ਰਾਹਤ ਮਿਲਣ ਤੋਂ ਪਹਿਲਾਂ ਨਮੀ ਦੀ ਰੀਡਿੰਗ 38 ਤੱਕ ਪਹੁੰਚ ਜਾਵੇਗੀ। ਸੂਬੇ ਨੇ ਪਹਿਲਾਂ ਹੀ ਵਿਨੀਪੈਗ ਅਤੇ ਬ੍ਰੈਂਡਨ ਦੇ ਵਿੱਚ ਕਮਜ਼ੋਰ ਨਿਵਾਸੀਆਂ ਦੇ ਲਈ ਕੂਲਿੰਗ ਸਟੋਰ ਖੋਲ੍ਹ ਦਿੱਤੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਹੈਲਥ ਕੈਨੇਡਾ ਨੇ ਕੈਨੇਡੀਅਨਾਂ ਨੂੰ ਹਾਈਡਰੇਟਿਡ ਰਹਿਣ, ਸਖਤ ਬਾਹਰੀ ਗਤੀਵਿਧੀਆਂ ਤੋਂ ਬਚਣ ਅਤੇ ਬਜ਼ੁਰਗ ਗੁਆਂਢੀਆਂ ਦੀ ਜਾਂਚ ਕਰਨ ਦੀ ਵੀ ਅਪੀਲ ਕੀਤੀ ਹੈ। ਚੇਤਾਵਨੀ ਦਿੱਤੀ ਹੈ ਕਿ ਬਹੁਤ ਜ਼ਿਆਦਾ ਗਰਮੀ ਡੀਹਾਈਡਰੇਸ਼ਨ, ਹੀਟ ਸਟ੍ਰੋਕ ਅਤੇ ਇੱਥੋਂ ਤੱਕ ਕਿ ਮੌਤ ਦਾ ਕਾਰਨ ਵੀ ਬਣ ਸਕਦੀ ਹੈ। ਜੀ ਬਿਲਕੁਲ, ਜਿੱਥੇ ਕਿਊਬੈਕ ਅਤੇ ਮੈਨੀਟੋਬਾ ਦੇ ਵਿੱਚ ਗਰਮੀ ਪੈ ਰਹੀ ਹੈ, ਤਾਂ ਉੱਥੇ ਹੀ ਉੱਤਰੀ ਓਂਟਾਰੀਓ ਨਿਕਲ ਤੋਂ ਪਿੰਗੋ ਪੋਂਗ ਬਾਲ ਦੇ ਆਕਾਰ ਦੇ ਗੜੇ, 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਅਤੇ ਭਾਰੀ ਮੀਂਹ ਦੇ ਸਮਰੱਥ ਤੇਜ਼ ਗਰਜਾਂ ਦੇ ਲਈ ਵੀ ਤਿਆਰ ਨੇ। ਪ੍ਰਭਾਵਿਤ ਖੇਤਰਾਂ ਦੇ ਵਿੱਚ ਦੂਰ ਦੁਰਾਡੇ ਭਾਈਚਾਰੇ ਅਤੇ ਕੈਟ ਲੇਕ, ਬੀਚ ਲੇਕ ਅਤੇ ਸੇਨੀਆ ਲੇਕ ਵਰਗੀਆਂ ਝੀਲਾਂ ਸ਼ਾਮਲ ਨੇ। ਇੰਨਾ ਹੀ ਨਹੀਂ, ਇਸ ਨੂੰ ਦੇਖਦੇ ਹੋਏ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਤੂਫਾਨ ਤੇਜ਼ ਹੁੰਦੇ ਨੇ ਤਾਂ ਬਿਜਲੀ ਬੰਦ ਹੋ ਸਕਦੀ ਹੈ ਅਤੇ ਜਾਇਦਾਦ ਨੂੰ ਨੁਕਸਾਨ ਵੀ ਹੋ ਸਕਦਾ ਹੈ। ਦੂਜੇ ਪਾਸੇ ਜੰਗਲ ਦੀ ਅੱਗ ਦੇ ਧੂੰਏਂ ਨੇ ਵੱਡੇ ਖੇਤਰਾਂ ਨੂੰ ਕੁੱਟਿਆ। ਇਸ ਦੇ ਨਾਲ ਹੀ ਜੰਗਲ ਦੀ ਅੱਗ ਦਾ ਧੂੰਆਂ ਮੈਨੀਟੋਬਾ, ਓਂਟਾਰੀਓ, ਕਿਊਬੈਕ, ਸਸਕੈਚੁਅਨ ਅਤੇ ਉੱਤਰੀ ਪੱਛਮੀ ਪ੍ਰਦੇਸ਼ਾਂ ਦੇ ਕੁਝ ਹਿੱਸਿਆਂ ਦੇ ਵਿੱਚ ਵੀ ਫੈਲਿਆ ਹੋਇਆ ਹੈ, ਜਿਸ ਨਾਲ ਹਵਾ ਦੀ ਗੁਣਵੱਤਾ ਖਤਰਨਾਕ ਪੱਧਰ ਤੱਕ ਪਹੁੰਚ ਗਈ ਹੈ। ਵਾਤਾਵਰਣ ਕੈਨੇਡਾ ਚੇਤਾਵਨੀ ਦਿੰਦਾ ਹੈ, ਜੰਗਲ ਦੀ ਅੱਗ ਦੇ ਧੂੰਏਂ ਦੇ ਕਾਰਨ ਹਵਾ ਦੀ ਗੁਣਵੱਤਾ ਅਤੇ ਦ੍ਰਿਸ਼ਟਤਾ ਛੋਟੀਆਂ ਦੂਰੀਆਂ ਉੱਤੇ ਉਤਰਾਅ ਚੜ੍ਹਾਅ ਕਰ ਸਕਦੀ ਹੈ ਅਤੇ ਘੰਟੇ ਦਰ ਘੰਟੇ ਕਾਫੀ ਬਦਲ ਸਕਦੀ ਹੈ। ਕੈਨੇਡਾ ਦੇ ਉੱਤਰ ਅਤੇ ਪੱਛਮ 'ਚ ਲੱਗੀ ਅੱਗ ਤੋਂ ਹਵਾਵਾਂ ਬਦਲਣ ਦੇ ਨਾਲ ਫੈਲੇ ਧੂੰਏਂ ਨੇ ਬਹੁਤ ਸਾਰੇ ਪਰਿਵਾਰਾਂ ਨੂੰ ਘਰ ਦੇ ਅੰਦਰ ਮਜਬੂਰ ਕਰ ਦਿੱਤਾ ਹੈ ਤੇ ਅਤਿਅੰਤ ਮੌਸਮ ਦਾ ਇਹ ਤਾਜ਼ਾ ਦੌਰ ਕੈਨੇਡਾ ਦੇ ਰਿਕਾਰਡ ਦੇ ਸਭ ਤੋਂ ਵਿਨਾਸ਼ਕਾਰੀ ਜੰਗਲੀ ਅੱਗ ਦੇ ਮੌਸਮਾਂ ਦੇ ਵਿੱਚੋਂ ਇੱਕ ਦੌਰਾਨ ਆਇਆ, ਜਿਸ ਦੇ ਵਿੱਚ ਹੁਣ ਤੱਕ 3300 ਤੋਂ ਵੱਧ ਸਰਗਰਮ ਅੱਗਾਂ ਅਤੇ ਲੱਖਾਂ ਹੈਕਟੇਅਰ ਸੜ ਗਏ ਨੇ। ਇਸ ਨਾਲ ਦੋ ਮੌਤਾਂ ਦੀ ਵੀ ਪੁਸ਼ਟੀ ਹੋਈ ਹੈ ਅਤੇ ਹਜ਼ਾਰਾਂ ਲੋਕ ਬੇਘਰ ਹੋਏ ਨੇ।
ਅਧਿਕਾਰੀਆਂ ਨੇ ਕੈਨੇਡੀਅਨਸ ਨੂੰ ਚੇਤਾਵਨੀ ਦੀ ਨੇੜਿਓਂ ਨਿਗਰਾਨੀ ਕਰਨ ਅਤੇ ਘਰ ਦੇ ਅੰਦਰ ਹਵਾ ਸ਼ੁੱਧ ਕਰਨ ਵਾਲੇ ਦੀ ਵਰਤੋਂ ਕਰਨ ਅਤੇ ਲੋੜ ਪੈਣ ਤੇ ਕੂਲਿੰਗ ਸੈਂਟਰਾਂ ਦੇ ਵਿੱਚ ਪਨਾਹ ਲੈਣ ਦੀ ਵੀ ਅਪੀਲ ਕੀਤੀ ਹੈ। ਕਮਜ਼ੋਰ ਸਮੂਹ, ਜਿਨ੍ਹਾਂ ਦੇ ਵਿੱਚ ਬਜ਼ੁਰਗ, ਛੋਟੇ ਬੱਚੇ ਅਤੇ ਦਿਲ ਜਾਂ ਫੇਫੜਿਆਂ ਦੀ ਬਿਮਾਰੀਆਂ ਨੇ, ਗਰਮੀ ਅਤੇ ਧੂੰਏਂ ਦੋਵਾਂ ਤੋਂ ਸਭ ਤੋਂ ਵੱਧ ਜੋਖਮ ਦੇ ਵਿੱਚ ਨੇ, ਜਿਸ ਕਾਰਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਆਪਣਾ ਧਿਆਨ ਬਹੁਤ ਹੀ ਧਿਆਨ ਦੇ ਨਾਲ ਰੱਖਣਾ ਚਾਹੀਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।